Punjab police ਮੁਰਦਾਬਾਦ।
ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ।
ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਓਨੇ ਚਿਰ ਡੈਥ ਹੋ ਚੁੱਕੀ ਹੈ ਉਹਦੀ। ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜ਼ਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ।
ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰਾ ਸਰ ਵਿਜੇ ਕੁਮਾਰ ਨਾਮ ਆ। ਬੇਟਾ ਮੇਰਾ ਇੱਦਾਂ ਕੱਲ੍ਹ ਘਰੋਂ ਗਿਆ ਜੀ, ਠੀਕ ਹੈ ਜੀ, ਸ਼ਾਮ ਨੂੰ, ਠੀਕ ਹੈ ਜੀ। ਕਹਿੰਦਾ ਮੈਂ ਕਟਿੰਗ ਵਗੈਰਾ ਕਰਾਉਣੀ ਹੈ। ਤੇ ਸਰ ਉਸ ਤੋਂ ਬਾਅਦ ਨਵਪ੍ਰੀਤ ਸਿੰਘ ਪੰਛੀ ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜ਼ਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ। ਮੈਨੂੰ ਬਾਅਦ ਸਵੇਰੇ ਪਤਾ ਲੱਗਾ ਜੀ 8 ਵਜੇ, ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਓਨੇ ਚਿਰ ਡੈਥ ਹੋ ਚੁੱਕੀ ਹੈ ਉਹਦੀ। ਤੇ ਨਵਪ੍ਰੀਤ ਸਿੰਘ ਪੰਛੀ, ਇੱਕ ਹੈਗਾ ਬਾਊ, ਉਹਦਾ ਮੈਨੂੰ ਪੂਰਾ ਨਾਂ ਦਾ ਨਹੀਂ ਪਤਾ, ਠੀਕ ਹੈ ਜੀ। ਇਹ ਤਿੰਨ ਚਾਰ ਬੰਦੇ, ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੇਨ ਕਾਰਵਾਈ ਹੋਣੀ ਚਾਹੀਦੀ ਨਵਪ੍ਰੀਤ ਸਿੰਘ ਪੰਛੀ ਤੇ।
ਪੁਲਿਸ ਨੇ ਕੀ ਕਹਿੰਦਾ ਕੀਤਾ ਹੁਣ?
ਸਰ ਉਹ ਕਹਿੰਦੇ ਆ ਕਿ ਕੋਈ ਨਹੀਂ, ਆ ਲੈਣ ਦਿਓ, ਮਤਲਬ ਰਿਪੋਰਟ ਆ ਲੈਣ ਦਿਓ ਜਿਹੜੀ ਪਾਸਪੋਰਟ ਉਹਦੀ ਪੋਸਟਮਾਰਟਮ ਦੀ, ਫਿਰ ਮਤਲਬ ਕਰਾਂਗੇ।
ਤੁਹਾਡਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੁਸ਼ਾ ਕਰਦਾ ਹੈ ਕਿ ਨਹੀਂ ਕਰਦਾ?
ਨਹੀਂ ਸਰ, ਨਸ਼ਾ ਨਹੀਂ ਕੋਈ।
ਤੇ ਉਹ ਬੰਦੇ ਨਸ਼ਾ ਕਰਦੇ ਹੀ ਕਿ?
ਹਾਂ, ਉਹ ਵੇਚਦੇ ਵੀ ਕਰਦੇ ਵੀ ਆ।
ਸ਼ਾਇਦ ਜਸਪ੍ਰੀਤ ਦਾ ਕੌਂਸਲਰ ਉੱਥੇ ਉਹਨਾਂ ਦੇ ਗਲੀ ਪੂਤਨੇ ਵਾਲੀ 'ਚ ਸਵੇਰੇ ਅਸੀਂ ਮੌਕੇ ਤੇ ਜਦੋਂ ਗਏ ਆ, ਉੱਥੇ ਮੌਤ ਦੀ ਹਾਲਤ 'ਚ ਸਾਨੂੰ ਮਿਲਿਆ ਵਾ। ਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਉੱਤੇ ਕਾਰਵਾਈ ਬਣਦੀ ਆ ਕੀਤੀ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਇਹਨਾਂ ਦੀ ਦਰਖਾਸਤ ਆ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ, ਧਰਨਾ ਲਾ ਕੇ ਬੈਠੇ ਆ, ਸਵੇਰ ਦਾ ਕਹਿ ਰਹੇ ਵੀ ਅਸੀਂ ਨਾਲ ਖਾਏ ਚਾਰ ਪੰਜ।
ਨਹੀਂ, ਸਵੇਰ ਦੇ ਨਹੀਂ ਕਹਿ ਰਹੇ, ਇਹਨਾਂ ਨੇ ਹੁਣੇ ਜੋ ਕੀਤੀ ਆ, ਜੋ ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹਦੇ ਜਿਹੜੇ ਨਾਮ ਆਏ।
ਹੁਣ ਕੀ ਕਾਰਵਾਈ ਕੀਤੀ?
ਮੈਡਮ, ਬਾਈ ਨੇਮ ਪਰਚਾ ਰਹੂਗਾ ਕਿ 174?
ਜੋ ਉਹਨਾਂ ਦੀ ਦਰਖਾਸਤ ਆ, ਉਹਨਾਂ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਬਾਈ।
Punjab police ਮੁਰਦਾਬਾਦ।
ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ।
ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਉਹਨਾਂ ਚਿਰ ਡੈਥ ਹੋ ਚੁੱਕੀ ਹੈ ਉਹਦੀ। ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜ਼ਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ।
ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਮੇਰਾ ਸਰ ਵਿਜੇ ਕੁਮਾਰ ਨਾਮ ਆ। ਬੇਟਾ ਮੇਰਾ ਇੱਦਾਂ ਕੱਲ੍ਹ ਘਰੋਂ ਗਿਆ ਜੀ, ਠੀਕ ਹੈ ਜੀ, ਸ਼ਾਮ ਨੂੰ, ਠੀਕ ਹੈ ਜੀ। ਕਹਿੰਦਾ ਮੈਂ ਕਟਿੰਗ ਵਗੈਰਾ ਕਰਾਉਣੀ ਹੈ। ਤੇ ਸਰ ਉਸ ਤੋਂ ਬਾਅਦ ਨਵਪ੍ਰੀਤ ਸਿੰਘ ਪੰਛੀ ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜ਼ਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ। ਮੈਨੂੰ ਬਾਅਦ ਸਵੇਰੇ ਪਤਾ ਲੱਗਾ ਜੀ 8 ਵਜੇ, ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਉਹਨਾਂ ਚਿਰ ਡੈਥ ਹੋ ਚੁੱਕੀ ਹੈ ਉਹਦੀ। ਤੇ ਨਵਪ੍ਰੀਤ ਸਿੰਘ ਪੰਛੀ, ਇੱਕ ਹੈਗਾ ਬਾਊ, ਉਹਦਾ ਮੈਨੂੰ ਪੂਰਾ ਨਾਂ ਦਾ ਨਹੀਂ ਪਤਾ, ਠੀਕ ਹੈ ਜੀ। ਇਹ ਤਿੰਨ ਚਾਰ ਬੰਦੇ, ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੇਨ ਕਾਰਵਾਈ ਹੋਣੀ ਚਾਹੀਦੀ ਨਵਪ੍ਰੀਤ ਸਿੰਘ ਪੰਛੀ ਤੇ।
ਪੁਲਿਸ ਨੇ ਕੀ ਕਹਿੰਦਾ ਕੀਤਾ ਹੁਣ?
ਸਰ ਉਹ ਕਹਿੰਦੇ ਆ ਕਿ ਕੋਈ ਨਹੀਂ, ਆ ਲੈਣ ਦਿਓ, ਮਤਲਬ ਰਿਪੋਰਟ ਆ ਲੈਣ ਦਿਓ ਜਿਹੜੀ ਪਾਸਪੋਰਟ ਉਹਦੀ ਪੋਸਟਮਾਰਟਮ ਦੀ, ਫਿਰ ਮਤਲਬ ਕਰਾਂਗੇ।
ਪੋਸਟਮਾਰਟਮ।
ਤੁਹਾਡਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੁਸ਼ਾ ਕਰਦਾ ਹੈ ਕਿ ਨਹੀਂ ਕਰਦਾ?
ਨਹੀਂ ਸਰ, ਨਸ਼ਾ ਨਹੀਂ ਕੋਈ।
ਤੇ ਉਹ ਬੰਦੇ ਨਸ਼ਾ ਕਰਦੇ ਹੀ ਕਿ?
ਹਾਂ, ਉਹ ਵੇਚਦੇ ਵੀ ਕਰਦੇ ਵੀ ਆ।
ਸ਼ਾਇਦ ਜਸਪ੍ਰੀਤ ਦਾ ਕੌਂਸਲਰ ਉੱਥੇ, ਉਹਨਾਂ ਦੇ ਗਲੀ ਪੂਤਨੇ ਵਾਲੀ 'ਚ ਸਵੇਰੇ ਅਸੀਂ ਮੌਕੇ ਤੇ ਜਦੋਂ ਗਏ ਆ, ਉੱਥੇ ਮੌਤ ਦੀ ਹਾਲਤ 'ਚ ਸਾਨੂੰ ਮਿਲਿਆ ਵਾ। ਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਉੱਤੇ ਕਾਰਵਾਈ ਬਣਦੀ ਆ ਕੀਤੀ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਇਹਨਾਂ ਦੀ ਦਰਖਾਸਤ ਆ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ, ਇਹ ਧਰਨਾ ਲਾ ਕੇ ਬੈਠੇ ਆ, ਸਵੇਰ ਦਾ ਕਹਿ ਰਹੇ ਵੀ ਅਸੀਂ ਨਾਲ ਖਾਏ ਚਾਰ ਪੰਜ।
ਦਰਖਾਸਤ ਕੀਤੀ ਹੈ। ਨਹੀਂ, ਸਵੇਰ ਦੇ ਨਹੀਂ ਕਹਿ ਰਹੇ, ਇਹਨਾਂ ਨੇ ਹੁਣੇ ਹੀ ਜੋ ਕੀਤੀ ਆ, ਜੋ ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹਦੇ ਜਿਹੜੇ ਨਾਮ ਆਏ?
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਡਮ, ਬਾਈ ਨੇਮ ਪਰਚਾ ਰਹੂਗਾ ਕਿ 174?
ਜੋ ਉਹਨਾਂ ਦੀ ਦਰਖਾਸਤ ਆ, ਉਹਨਾਂ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ। ਜੋ ਉਹਨਾਂ
ਬਾਈ ਨੇਮ।